ਕਿੱਥੇ ਗੁੰਨਿਆ ਆਟਾ? ਆਓ ਭਈਆ ਪਰਾਂ ਤੋਂ ਉਵੇਂ ਜਿਵੇਂ ਆਖੇ ਗੁੰਨ ਤਾਂ ਹੋਊਗਾ। ਇਹਨਾਂ ਦਾ ਜਮਾ ਹੀ ਸਰਿਆ ਪਿਆ। ਮੈਂ ਐਂ ਕਹਿੰਨੀ ਆ ਵੀ ਕੱਲਾ ਮੇਰੇ ਸਿਰ ਤੇ ਹੀ ਕੰਮ ਛੱਡ ਤੇ ਹੈ ਵੀ ਪੁੱਤ ਖਾਣ ਦਾ ਮੈਨੂੰ ਵੀ ਕਦੇ ਕੋਈ ਸੁੱਖ ਦਾ ਸਾਹ ਲੈਣ ਦੇ ਦਿਆ ਕਰੋ, ਤੇ ਮੈਨੂੰ ਸੁੱਖ ਕੇ ਦੇ ਤੇ ਸਾਰੇ ਕੰਮ ਵੀ ਮੈਂ ਕਰਾਂ ਨਾ ਕਰਾਂ। ਪਹਿਲਾਂ ਤਾਂ ਉਹੀ ਗੱਲ ਆ, ਦਸ ਘਰਾਂ ਦੇ ਫਿਰ ਕੇ ਮਸਾਂ ਜਿੰਦੀ ਮੰਗ ਕੇ ਲਿਆਈਆਂ। ਹੁਣ ਆਟਾ ਕੋਟਾ ਵੀ ਆਪ ਗੁੰਨਾ। ਹੁਣ ਨਿਕਲੂਗੀ ਮਾਂ ਦੀ ਧੀ ਮੇਕਅਪ ਕਰਕੇ ਉਦੋਂ ਜਦੋਂ ਸਾਰੀ ਤਿਆਰੀ ਹੋ ਗਈ। ਜਮੇ ਹੀ ਸਰ ਗਿਆ ਵੀ ਮਾੜਾ ਮੋਟਾ ਲਾਹਾ ਤੱਕ ਲੋ। ਜੇ ਬੋਲਦੇ ਆ ਫਿਰ ਬੁਰੇ ਵੱਜਦੇ ਆ, ਫਿਰ ਬੁੜੀ ਸਾਡੀ ਬਾਹਲਾ ਬੋਲਦੀ ਐ। ਬੁੜੀ ਦੱਸ ਕੀ ਖਸਮ ਨੂੰ ਰੋਵੇ, ਬੁੜੀ ਬੋਲੇ ਨਾ। ਪਹਿਲਾਂ ਹੰਬ ਕੇ ਡਿੱਗੀਆਂ, ਮਾਲਾ ਚੱਲ ਜਾ ਕੇ ਚਾਹ ਦੀ ਘੁੱਟ ਕਰਕੇ ਪੀਨੀ ਆ, ਪਰ ਕਿੱਥੇ ਕਰਮਾਂ 'ਚ, ਕਰਮਾਂ 'ਚ ਤਾਂ ਧੰਦੇ ਹੀ ਰਹਿ ਗਏ। ਇਹਨਾਂ ਨੂੰ ਤਾਂ ਕਹਿ ਚਾਹੇ ਨਾ ਕਹਿ, ਉਹ ਗੱਲ ਆ ਕਿ ਪੱਥਰ ਤੇ ਬੂੰਦ ਪਈ ਨਾ ਪਈ ਇੱਕ ਬਰਾਬਰ ਆ। ਚੱਲ ਥੋੜਾ ਥੋੜਾ ਕਰਕੇ ਗੁੰਨ ਲੈਨੀ ਆ।
ਲੈ ਫੜੇ ਤਾਂ ਬੰਨਤੀ, ਪਰ ਬੰਨ ਕੇ ਕਰੇਗਾ ਕੀ? ਪੰਗਾ ਤਾਂ ਇਹਨੂੰ ਬੰਨਣ ਤੋਂ ਬਾਅਦ ਹੀ ਛਿੜੂਗਾ। ਹੰ, ਇਹਦਾ ਯਾਰ ਸਾਰਾ ਦਿਨ ਖਪਣਾ ਪਊਗਾ। ਉਰੇ ਮੇਰਾ ਖਹਿੜਾ ਥੋੜੀ ਛੱਡਣਾ ਇਹਨਾਂ ਨੇ। ਇਹਦਾ ਸਾਰਾ ਦਿਨ ਕਹੀ ਜਾਣਗੇ ਗੇੜੀ ਚੱਲ ਗੇੜੀ ਚੱਲ। ਹੰ, ਦੱਸ ਇੰਨੀਆਂ ਸੇਵੀਆਂ ਤੋਂ ਕੀ ਕਰਾਉਣਾ ਹੈ? ਬੜਾ ਪੰਗਾ ਛਿੜਾਇਆ ਯਾਰ ਮੈਨੂੰ ਤਾਂ। ਜੇ ਬਚਣਾ ਨਾ ਕੋਈ ਨਾ ਕੋਈ ਸਕੀਮ ਲਾ ਦੇ, ਸਕੀਮ ਤਾਂ ਲਾਉਣੀ ਪਊ। ਕੀ ਸਕੀਮ ਲਾਵਾਂ, ਕੀ ਲਾਵਾਂ? ਉਹ ਆਉਂਦੀ ਹੈ ਮਾਂ, ਕੋਈ ਵੀ ਸਕੀਮ ਲਾ ਦੇ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ। ਆ ਹਾਂ ਜੱਗੇ, ਹਾਂ ਜੱਗੇ, ਹਾਂ ਹਾਂ ਕਰੀ ਤੀ।
ਛੇਤੀ ਕੱਟ।
ਹਾਂ ਹਾਂ ਅੱਛਾ, ਕਦੋਂ ਹੋਏ? ਆ ਗਿਆ ਆ ਗਿਆ ਮੈਂ।
ਕੀ ਹੋ ਗਿਆ?
ਆ ਗਿਆ ਆ ਗਿਆ। ਅੱਛਾ ਬਸ ਤੂੰ ਗੱਡੀ ਕੱਢ, ਆ ਗਿਆ ਮੈਂ। ਚੰਗਾ।
ਬੇ ਸੁੱਖ ਹੈ?
ਜੱਗੇ ਦਾ ਬਾਪ ਜ਼ਿਆਦਾ ਬਿਮਾਰ ਹੋ ਗਿਆ, ਉਹ ਕਹਿੰਦਾ ਆਪਾਂ ਹਸਪਤਾਲ 'ਚ ਲੈ ਕੇ ਜਾਣਾ ਹੈ। ਕਹਿੰਦਾ ਤੂੰ ਛੇਤੀ ਆ ਜਾ, ਮੈਂ ਗੱਡੀ ਕੱਢ ਰੱਖੀ ਆ ਬਾਈ।
ਹੈ, ਉਹ ਤਾਂ ਚੰਗਾ ਭਲਾ ਸੀ, ਉਹਨੂੰ ਕੀ ਹੋ ਗਿਆ?
ਕੀ ਪਤਾ ਹੁਣ ਕੀ ਹੋ ਗਿਆ, ਬੰਦੇ ਦਾ ਪਤਾ ਹੁੰਦਾ ਕੋਈ, ਸਿਆਣਾ ਸਰੀਰ ਆ ਹੁਣ, ਹੈ ਪਤਾ ਲੱਗਦਾ ਕੁਛ। ਮੈਂ ਜਾ ਆਵਾਂ, ਉਹ ਖੜੇ ਨੇ, ਬਾਕੀ ਗੱਲ ਆ ਕੇ ਕਰੂੰਗਾ ਤੇਰੇ ਨਾਲ।
ਕੁਛ ਤਾਂ ਦੱਸਿਆ ਹੋਊਗਾ।
ਓਏ ਆ ਕੇ ਕਰੂੰ ਗੱਲ, ਅਗਲਾ ਤਾਂ ਖੜਿਆ।
ਬੇ ਹੈ ਐ ਕੀ ਹੋ ਗਿਆ ਬਿੰਦ ਚ? ਗੱਲ ਵੀ ਸੱਚੀ ਆ ਭਾਈ, ਕਿਹੜਾ ਪਤਾ ਲੱਗਦਾ ਬਿੰਦ ਚ ਕਹਿ ਜਾਂਦੇ ਨੇ ਹੋ ਗਿਆ ਅਟੈਕ। ਚਲੋ ਹੁਣ ਕੀ ਕਰਾਂ, ਲੈ ਆ ਰਹਿ ਗਿਆ ਵਿਚਾਲੇ। ਮੈਂ ਤਾਂ ਕਹਿ ਕੇ ਆਈ ਸੀ ਮੈਂ ਤਾਂ ਦੋ ਘੰਟਿਆਂ ਚ ਤੈਨੂੰ ਜਿੰਦੀ ਫੜਾ ਜੂਗੀ। ਬੜਾ ਸਿਆਪਾ ਛੇੜਿਆ ਆ। ਬਹੂ ਜੀ ਤਾਂ ਕਿਹੜਾ ਲੱਲਰ ਲਾਊ, ਇਹ ਤਾਂ ਲੂਣੀ ਤੋਂ ਉਹੀ ਗੱਲ ਆ, ਰੋਟੀਆਂ ਪਕਾਉਣ ਵੇਲੇ ਪੇੜੇ ਨਹੀਂ ਹੁੰਦੇ ਨਾ ਤਾਂ ਇਹ ਤੋਂ ਆਟਾ ਲੱਗਣਾ ਇਹਦੇ 'ਚ ਨਾ ਗੇੜਾ ਆਉਣਾ। ਹੁਣ ਬਾਬਲ ਕੇ ਜੂਜਲ ਕੇ ਮੈਨੂੰ ਕਰਨੇ ਪੈਣਗੇ ਮੈਂ।